ਚਾਰ ਵਜੇ ਤੱਕ ਚੱਲਦੇ ਰਹੇ ਦਸ ਵਜੇ ਤੱਕ। ਜਿਹੜੇ ਨਾਲ ਵਾਲੇ ਨਗਰਾਂ ਤੋਂ ਸੰਗਤ ਆਉਂਦੀ ਹੈ, ਉਹ ਪ੍ਰਸ਼ਾਦੇ ਤਿਆਰ ਕਰਦੇ ਨੇ। ਉਹ ਦਸ ਵਜੇ ਤੱਕ ਤਾਜ਼ਾ ਕੁੱਕਰ ਆ ਜਾਣਾ, ਭਾਵੇਂ ਸਵੇਰ ਵਾਲਾ ਤੇ ਜਿੰਨਾ ਮਰਜ਼ੀ ਭਰਿਆ ਪਿਆ ਹੋਵੇ, ਉਹਦੇ ਚੋਂ ਨਹੀਂ ਫਿਰ ਉਹ ਤਾਜ਼ਾ ਹੀ ਚੱਲਣਾ। ਫਿਰ ਤਿੰਨ ਵਜੇ ਨਾਲ ਉਹਦੇ ਵਿੱਚ ਜੇ ਦੋ ਲੱਗੇ ਨੇ, ਜੇ ਅੱਧਾ, ਫਿਰ ਉਹਦੇ ਵਿੱਚੋਂ ਦੀ ਵਰਤਾਉਣੇ ਤੇ।
ਮਹਾਰਾਜ ਨੇ ਬਚਨ ਦੀ ਕਹਿੰਦੇ ਮੈਂ ਕਮਾਈ ਕੀਤੀ, ਫਿਰ ਗੁਰੂ ਦੀ ਕਿਰਪਾ ਹੋਈ ਮੇਰੇ ਤੇ। ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਜਾ ਕੇ ਕਰ ਦਿੱਤੀ। ਅਧਿਕਾਰੀ ਸਨ, ਸਾਰਾ ਕੁਝ ਤਿਆਰ ਸੀ, ਦੀਵਾ ਵੀ ਤਿਆਰ ਸੀ, ਤੇਲ ਵੀ ਹੈ ਸੀ, ਬੱਤੀ ਵੀ ਹੈ ਸੀ, ਨਾਮ ਸੰਭਾਲ ਲਿਆ। ਫਿਰ ਜਪਦਿਆਂ ਜਪਦਿਆਂ ਉਹਦੇ ਵਿੱਚ ਅੱਜ ਜਿਹੜਾ ਉਹਨਾਂ ਦਾ ਬਚਨ ਮੰਨੇਗਾ ਜਾਂ ਮੰਨ ਰਹੇ ਹੈ, ਜਿੰਨੇ ਵੀ ਮਹਾਂਪੁਰਸ਼ ਸਟੇਜ ਤੇ ਬੈਠੇ ਹੈ ਜਾਂ ਉਹਨਾਂ ਦੇ ਬਚਨਾਂ ਦੀ ਕਮਾਈ ਕੀਤੀ, ਅੱਜ ਦੁਨੀਆ ਦੀ ਕਿਸੇ ਚੀਜ਼ ਦਾ ਉਹਨਾਂ ਨੂੰ ਘਾਟਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਉੱਨੀ ਸੌ ਤਿਰਾਸੀ ਵਿੱਚ ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਂਪੁਰਸ਼ ਇਸ ਸਥਾਨ ਤੇ ਆਏ ਸਨ। ਉਦੋਂ ਤੋਂ ਲੈ ਕੇ ਪੂਰਨਮਾਸ਼ੀ ਦਾ ਇਹ ਦਿਹਾੜਾ ਮਨਾਇਆ ਜਾਂਦਾ ਹੈ, ਜਿਹੜਾ ਅੱਜ ਵੀ ਪੂਰਨਮਾਸ਼ੀ ਦਾ ਦਿਹਾੜਾ ਉਸੇ ਤਰ੍ਹਾਂ ਹੀ ਸ੍ਰੀ ਮਾਨ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਉਹਨਾਂ ਦੀ ਸਰਪ੍ਰਸਤੀ ਹੇਠ ਮਨਾਇਆ ਜਾ ਰਿਹਾ ਹੈ ਜੀ। ਸਾਰੀਆਂ ਸੰਗਤਾਂ ਦੂਰੋਂ ਦੂਰੋਂ ਪੰਜਾਬ, ਹਰਿਆਣਾ, ਯੂਪੀ ਤੋਂ ਸੰਗਤਾਂ ਆਉਂਦੀਆਂ ਨੇ, ਆ ਕੇ ਨਤਮਸਤਕ ਹੁੰਦੀਆਂ ਨੇ ਮਹਾਂਪੁਰਸ਼ਾਂ ਦਾ ਹੁਕਮ ਮੰਨ ਕੇ ਉਸੇ ਤਰ੍ਹਾਂ ਹੀ ਸੇਵਾ ਸਿਮਰਨ ਸੰਗਤ ਕਰਕੇ ਆਪਣਾ ਮਨੁੱਖਾ ਜਨਮ ਸਫਲਾ ਕਰਦੀਆਂ ਹਨ। ਅੱਜ ਵੀ ਪੂਰਨਮਾਸ਼ੀ ਦਾ ਦਿਹਾੜਾ ਹੈ, ਬਹੁਤ ਸਾਰੀ ਸੰਗਤ ਦੂਰੋਂ ਦੂਰੋਂ ਆਈ ਹੋਈ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ ਔਰ ਜਿਹੜੇ ਪ੍ਰਬੰਧਕ ਵੀਰ ਨੇ ਸਾਰਿਆਂ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।